ਸਵੇਰੇ ਆਏ ਆ ਨਾ ਜਦੋਂ ਅਸੀਂ, ਕੱਲ ਸਾਡੇ ਗੁੱਡ ਫਰਾਈਡੇ ਸੀ, ਚਰਚ ਦਾ ਕਰਕੇ ਅਸੀਂ ਮਤਲਬ ਉੱਥੇ ਰਹੇ ਹਾਂ। ਅਸੀਂ ਚਮਿਆਰੀ ਚਰਚ ਵਿੱਚ ਕੱਲ ਗੁੱਡ ਫਰਾਈਡੇ ਸੀ, ਸਾਰਾ ਦਿਨ 5:30 ਅਸੀਂ ਚਰਚ ਤੋਂ ਛੁੱਟੇ ਹਾਂ। ਚਰਚ ਤੋਂ ਛੁੱਟ ਕੇ ਅਸੀਂ ਜਿਹੜਾ ਚਮਿਆਰੀ ਪੈਰਿਸ਼ ਆ, ਉੱਥੇ ਮੇਰੇ ਸਹੁਰੇ ਆ, ਮੈਂ ਰਾਤ ਉੱਥੇ ਰਹਿ ਪਿਆ। ਜਦੋਂ 6 ਵਜੇ ਆਣ ਕੇ ਗੇਟ ਐਂਟਰੀ ਕਰਕੇ ਅਸੀਂ ਮੇਨ ਬੂਹਾ ਖੋਲ੍ਹਣ ਲੱਗੇ ਤਾਂ ਅੰਦਰੋਂ ਚਿਟਕਣੀਆਂ ਲੱਗੀਆਂ। ਸਾਨੂੰ ਸ਼ੱਕ ਪਿਆ ਕਿ ਅਸੀਂ ਇਹ ਕੁਝ ਹੈਗਾ ਅੰਦਰ। ਦਾਖਲ ਹੋ ਕੇ ਇਹਨਾਂ ਨੇ ਅੰਦਰੋਂ ਅੱਗ ਲਾ ਕੇ ਸਾਰਾ ਸਮਾਨ ਸਾਰਾ ਸਾੜਤਾ ਜੀ, ਸਾਰਾ।
ਸਾਰਾ ਸਾੜਤਾ।
ਇਹਨੂੰ ਮੋਟਰਸਾਈਕਲ ਤੇ ਸਾਈਕਲ, ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈੱਡਾਂ ਨੂੰ ਖੋਲ ਖੋਲ ਕੇ ਲੰਬਾਰੀਆਂ ਵਿੱਚ ਅੱਗ ਲਾ ਕੇ ਗਏ ਆ।
GoodFriday ਮਨਾਉਣ ਦੇ ਲਈ ਪਰਿਵਾਰ ਗਿਆ ਹੋਇਆ ਸੀ ਚਰਚ ਕਿ ਪਿੱਛੋਂ ਅਣਪਛਾਤੇ ਬੰਦਿਆਂ ਨੇ ਘਰ ਨੂੰ ਲਗਾਤੀ ਅੱਗ। ਘਰ 'ਚ ਛੋਟੀ ਤੋਂ ਲੈ ਕੇ ਵੱਡੀ ਚੀਜ਼ ਸੜ ਕੇ ਹੋਈ ਸੁਆਹ। ਤੁਹਾਨੂੰ ਦੱਸਦੇ ਕਿ ਖਬਰ ਅੰਮ੍ਰਿਤਸਰ ਦੀ ਹੈ, ਜਿੱਥੇ ਬੀਤੀ ਰਾਤ ਗੁੱਡ ਫਰਾਈਡੇ ਮਨਾਉਣ ਦੇ ਲਈ ਪਰਿਵਾਰ ਚਰਚ ਗਿਆ ਹੋਇਆ ਸੀ ਤਾਂ ਇਸੇ ਦੌਰਾਨ ਕੁਝ ਅਣਪਛਾਤੇ ਬੰਦੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਉਹਨਾਂ ਦੇ ਘਰ ਨੂੰ ਅੱਗ ਲਗਾ ਦਿੰਦੇ ਨੇ ਤੇ ਅੱਗ ਇੰਨੀ ਭਿਆਨਕ ਸੀ ਕਿ ਘਰ ਦੇ ਵਿੱਚ ਪਈ ਛੋਟੀ ਤੋਂ ਲੈ ਕੇ ਵੱਡੀ ਚੀਜ਼ ਵੀ ਸੜ ਕੇ ਸੁਆਹ ਹੋ ਗਈ ਹੈ। ਤੇ ਜਦੋਂ ਪਰਿਵਾਰ ਸਵੇਰੇ ਚਰਚ ਤੋਂ ਵਾਪਸ ਘਰ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਉਹਨਾਂ ਦੇ ਪੂਰੇ ਘਰ ਨੂੰ ਅੱਗ ਲੱਗੀ ਹੋਈ ਹੈ ਤੇ ਪਰਿਵਾਰ ਨੂੰ ਸ਼ੱਕ ਹੈ ਕਿ ਆਪਸੀ ਰੰਜਿਸ਼ ਦੇ ਚੱਲਦਿਆਂ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਘਰ ਨੂੰ ਅੱਗ ਲਗਾਈ ਗਈ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਜਿਨ੍ਹਾਂ ਵਿਅਕਤੀਆਂ ਨੇ ਉਹਨਾਂ ਦੇ ਘਰ ਨੂੰ ਅੱਗ ਲਗਾਈ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਾਮ ਮੇਰਾ ਵਿਲਸਨ ਆ। ਅਸੀਂ ਚਮਿਆਰੀ ਚਰਚ ਵਿੱਚ ਕੱਲ ਗੁੱਡ ਫਰਾਈਡੇ ਸੀ, ਸਾਰਾ ਦਿਨ 5:30 ਅਸੀਂ ਚਰਚ ਤੋਂ ਛੁੱਟੇ ਹਾਂ। ਚਰਚ ਤੋਂ ਛੁੱਟ ਕੇ ਅਸੀਂ ਜਿਹੜਾ ਚਮਿਆਰੀ ਪੈਰਿਸ਼ ਆ, ਉੱਥੇ ਮੇਰੇ ਸਹੁਰੇ ਆ, ਮੈਂ ਰਾਤ ਉੱਥੇ ਰਹਿ ਪਿਆ, ਥੱਕੇ ਹਾਂ, ਅਸੀਂ ਉੱਥੇ ਸੌਂ ਗਏ। ਸੁਬਾਹ 6 ਵਜੇ ਅਸੀਂ ਆਏ ਹਾਂ। ਜਦੋਂ 6 ਵਜੇ ਆਣ ਕੇ ਗੇਟ ਐਂਟਰੀ ਕਰਕੇ ਅਸੀਂ ਮੇਨ ਬੂਹਾ ਖੋਲ੍ਹਣ ਲੱਗੇ ਤਾਂ ਅੰਦਰੋਂ ਚਿਟਕਣੀਆਂ ਲੱਗੀਆਂ। ਸਾਨੂੰ ਸ਼ੱਕ ਪਿਆ ਕਿ ਅਸੀਂ ਇਹ ਕੁਝ ਹੈਗਾ ਅੰਦਰ, ਜਿਹੜੇ ਚਿਟਕਣੀਆਂ ਮਾਰ ਕੇ ਬੈਠੇ ਆ। ਫਿਰ ਅਸੀਂ ਕੋਸ਼ਿਸ਼ ਕੀਤੀ, ਅਸੀਂ ਦੂਜੇ ਬੰਨੇ ਦੀ ਚੜ੍ਹ ਕੇ ਕੋਠੇ 'ਤੇ ਚੜ੍ਹੇ ਮੌਂਟੀ 'ਤੇ, ਤੇ ਮੌਂਟੀ 'ਤੇ ਚੜ੍ਹ ਕੇ ਵੇਖਿਆ ਬੂਹਾ ਖੁੱਲ੍ਹਾ, ਸ਼ੀਸ਼ੇ ਟੁੱਟੇ, ਜਿਹਦੇ ਵਿੱਚ ਉਹਦੇ ਦਾਖਲ ਹੋਏ। ਦਾਖਲ ਹੋ ਕੇ ਇਹਨਾਂ ਨੇ ਅੰਦਰੋਂ ਅੱਗ ਲਾ ਕੇ ਸਾਰੇ ਬੈੱਡ, ਅਲਮਾਰੀਆਂ ਸਾਰੀਆਂ ਉਹਨਾਂ ਨੇ ਖੋਲ ਖੋਲ ਕੇ ਵਿੱਚ ਉਹਨਾਂ ਦਾ ਰਾਡ ਆ ਸੱਬਲ, ਉਹਦੇ ਨਾਲ ਉਹਨਾਂ ਨੇ ਪੱਟਿਆ। ਪੱਟ ਕੇ ਫਿਰ ਉਹਨਾਂ ਦੇ ਮੇਰੇ ਕੈਸ਼ ਹੀ ਕਿੱਟ 'ਚ ਜੋ ਮੇਰਾ ਬਰੀਜ ਕੇਸ ਸਮਾਨ, LCD ਵਗੈਰਾ ਲਾਹ ਕੇ ਲੈ ਗਏ ਆ।
ਘਰ ਦਾ ਸਾਰਾ ਸਮਾਨ?
ਸਾਰਾ ਹੀ ਸਮਾਨ।
ਸਾਰਾ ਸਾੜਤਾ।
ਸਾਰਾ ਸਾੜਤਾ ਜੀ, ਸਾਰਾ। ਕੋਈ ਇੱਕ ਚੀਜ਼ ਨਹੀਂ ਹੋਈ। ਇਕੱਲੇ ਇਕੱਲੇ ਕੱਪੜੇ ਨੂੰ ਮੋਟਰਸਾਈਕਲ ਤੇ ਸਾਈਕਲ, ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈੱਡਾਂ ਨੂੰ ਖੋਲ ਖੋਲ ਕੇ ਲੰਬਾਰੀਆਂ ਵਿੱਚ ਅੱਗ ਲਾ ਕੇ ਗਏ ਆ।
ਕੀ ਪੁਰਾਣੀ ਰੰਜਿਸ਼ ਸੀ ਕੋਈ ਜੀ?
ਸਰ ਜੀ, ਉਹ ਪੁਰਾਣੀ ਰੰਜਿਸ਼ ਜੀ, ਹਾਂਜੀ।
ਕੀ ਕੌਣ ਬੰਦੇ ਆ?
ਉਹ ਇਹਨਾਂ ਦੇ ਮਲਕ ਮੁੰਡੇ ਜਿਹੜੇ ਉਹਦੀ ਭੈਣ ਕੱਢ ਕੇ ਖੜੀ ਸੀ ਮੇਰੇ ਬੇਟੇ ਨੇ, ਉਹ ਉਹਨਾਂ ਦੀ ਸ਼ਾਦੀ ਹੋ ਗਈ ਆ, ਉਹ ਕੋਰਟ ਮੈਰਿਜ ਉਹਨਾਂ ਦੀ ਹੋ ਚੁੱਕੀ ਆ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਉਹ ਮੁੰਡਾ ਜੇਲ੍ਹ ਚੋਂ ਆਇਆ, ਆਣ ਕੇ ਉਹਨੇ ਇਹ ਤੁਰੰਤ ਹੀ ਕੰਮ ਕੀਤਾ।
ਪੁਰਾਣੀ ਰੰਜਿਸ਼ ਕੋਈ ਉਹਦੇ ਗੱਲ ਦੇ?
ਨਾ, ਹੋਰ ਕੋਈ ਸਾਡੇ ਨਹੀਂ ਉਹਦੇ ਨਾਲ ਕੋਈ ਗੱਲਬਾਤ ਨਹੀਂ।
ਲੱਗਦਾ ਉਹਦੇ ਕਰਕੇ ਕੀਤਾ ਸਾਰਾ ਕੁਛ?
ਹਾਂਜੀ, ਉਹਦਾ ਕਰਕੇ ਕੀਤਾ ਉਹਨਾਂ ਨੇ।
ਪੁਲਿਸ ਕੰਪਲੇਂਟ ਦਿੱਤੀ?
ਉਹਨਾਂ ਦੀ ਮਾਂ ਨੇ ਵੀ ਕਿਹਾ ਕਿ ਅਸੀਂ ਗੋਲੀ ਮਰਵਾਉਣੀ ਆ, ਯਾਨੀ ਕਿ ਜਦੋਂ ਉਹਨਾਂ ਨੂੰ ਸ਼ੋਅ ਹੋ ਗਿਆ ਕਿ ਉਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਅਸੀਂ ਕੁੱਖ ਨਹੀਂ ਕਰ ਸਕਦੇ। ਉਹਨਾਂ ਨੇ ਮੁੰਡੇ ਨੂੰ ਜੇਲ੍ਹ 'ਚੋਂ ਛਡਾਇਆ। ਉਹਦੀ ਘਰ ਦੀ ਨੇ ਫੋਨ ਕੀਤਾ ਕਿ ਜੇਲ੍ਹ 'ਚੋਂ ਛੁੱਟ ਕੇ ਜਲਦੀ ਆ। ਉਹਨਾਂ ਨੇ ਕੱਲ੍ਹ ਆਣ ਕੇ ਇਹ ਰਾਤ ਸਾਨੂੰ ਪਤਾ ਲੱਗ ਗਿਆ ਵੀ ਉਹ ਮੁੰਡੇ ਨੇ ਕਿਹਨੂੰ ਦੱਸਿਆ ਕਿ ਉਹ ਪਹੁੰਚ ਗਿਆ ਜੀ।
ਠੀਕ ਹੈ, ਉਹ ਆਣ ਕੇ ਉਹਨੇ ਰਾਤ ਕੰਮ ਕਰ, ਸ਼ੁਕਰ ਹੈ ਕਿ ਅਸੀਂ ਉਹ ਘਰ ਦੇ ਵਿੱਚ ਨਹੀਂ ਹਾਂ, ਨਹੀਂ ਤੇ ਹੋ ਸਕਦਾ ਹੈ ਕਿ ਸਾਨੂੰ ਵੀ ਪਤਾ ਨਹੀਂ ਉਹ ਕਿੰਨੇ ਜਣੇ ਸੀ, ਕਿੰਨੇ ਜਣੇ ਨਹੀਂ।
ਰਾਤੀ ਨਹੀਂ ਸੀ ਹੈਗੇ।
ਪੁਲਿਸ ਕੰਪਲੇਂਟ ਕੀਤੀ ਕੋਈ?
ਅਜੇ ਤਾਂ ਡਏ ਆ, ਕਾਰਵਾਈ ਚੱਲਣ ਡਈ, ਆਏ ਹੀ ਚੱਲ ਗਏ ਆ, ਪਰ ਅਜੇ ਦਰਖਾਸਤ ਲੈ ਕੇ ਅਸੀਂ ਜਾ ਰਹੇ ਹਾਂ ਚੌਂਕੀ।
ਕੀ ਮੰਗ ਕਰਦੇ ਜੋ?
ਮੰਗ ਵੇਖੋ ਜੀ, ਸਾਡਾ ਨੁਕਸਾਨ ਜਿਹੜਾ ਹੋਇਆ ਸਾਰਿਆਂ ਨੂੰ ਪਤਾ, ਜਿੱਦਾਂ ਵੀ ਹੋਇਆ ਉਹ ਸਾਡਾ ਨੁਕਸਾਨ ਦੀ ਪੂਰੀ ਇਹਦਾ ਮੰਗ।
ਕੀ ਗੱਲਬਾਤ ਹੋਈ ਜੀ?
ਮੇਰਾ ਨਾਂ ਰਾਜ ਆ ਤੇ ਪਿੰਡ ਪੂਰੇ ਗੱਲ ਆ। ਤੇ ਅਸੀਂ ਤੁਹਾਨੂੰ ਚਰਚ ਵਿੱਚ ਅਸੀਂ ਤੇ ਸਾਰਾ ਦਿਹਾੜੀ ਉੱਥੇ ਰਹੇ ਹਾਂ ਤੇ ਬਾਅਦ ਵਿੱਚ ਹੀ ਰਾਤ ਵੀ ਉੱਥੇ ਰਹਿ ਗਏ। ਤੇ ਇਹਨਾਂ ਨੇ ਸਾਡੇ ਘਰ ਤੜਕੇ ਹੀ ਆਣ ਕੇ
ਸਵੇਰੇ।
ਬੋਲਣ ਦਿਓ।
ਖੋਲ੍ਹੇ ਬੂਹੇ ਤੇ ਅੰਦਰੋਂ ਦਰਵਾਜ਼ੇ ਸਾਡੇ ਬੰਦ ਆ। ਤੇ ਅਸੀਂ ਰੋਣ ਪਿੱਟਣ ਡਿਆ ਵੀ ਮੈਂ ਬਾਹਰ ਨੂੰ ਭੱਜ ਗਈ, ਮੈਂ ਕਿ ਕੋਈ ਚੀਜ਼ ਲਿਆਉਣੀ ਫੜ ਕੇ ਬੂਹੇ ਖੋਲ੍ਹਨੇ ਆ। ਤੇ ਇਹਨੂੰ ਮੈਂ ਕਹਿੰਦੀ ਅੰਦਰ ਨਾ ਵੜੀ, ਤੂੰ ਨਾ ਵੜੀ, ਕੀਤਾ ਅੰਦਰ ਬੰਦੇ ਬੈਠੇ ਜੀ, ਬੰਦੇ ਬੈਠੇ ਜੀ। ਬਸ ਇੰਨੀ ਗੱਲ, ਉੱਤੋਂ ਦੀ ਆਣ ਕੇ ਇਹਨਾਂ ਨੇ ਸਾਡੇ ਦਰਵਾਜ਼ੇ ਭੰਨ ਕੇ ਅੰਦਰ ਬੂਹੇ ਨੂੰ ਖੋਲ੍ਹ ਕੇ ਇਹਨਾਂ ਨੇ ਸਮਾਨ ਦੀ ਸਾਡੀ ਕੀਤੀ। LCD ਵੀ ਇਹਨਾਂ ਨੇ ਖੜੀ ਆ, ਹੋਰ ਸਮਾਨ ਵੀ ਇਹਨਾਂ ਨੇ ਖੜਿਆ।
ਤੇ ਜੀ।
ਇਹ ਪਿੰਡ ਸਾਡਾ ਭੂਰੇ ਗਿੱਲ ਦੀ ਵਾਰਦਾਤ ਆ ਜੀ। ਅਸੀਂ ਸਵੇਰੇ ਚੌਂਕੀ 'ਚ ਸਾਨੂੰ ਪਿੰਡ ਤੋਂ ਟੈਲੀਫੋਨ ਆਇਆ ਸੀ ਵੀ ਇੱਥੇ ਕਿਸੇ ਦੇ ਘਰ ਨੂੰ ਅੱਗ ਲੱਗੀ ਆ। ਜਿੱਥੇ ਅਸੀਂ ਮੌਕੇ 'ਤੇ ਗਏ, ਉੱਥੇ ਜਾ ਕੇ ਵੇਖਿਆ ਵੀ ਸਾਡੇ ਜਾਂਦਿਆਂ ਨੂੰ ਜਿਹੜੀ ਅੱਗ ਆ ਉਹ ਫਾਇਰ ਬ੍ਰਿਗੇਡ ਨੇ ਬੁਝਾ ਦਿੱਤੀ ਸੀ। ਵਿਲਸਨ ਮਸੀਹ ਦੇ ਘਰ ਅੱਗ ਲੱਗੀ ਆ ਅਤੇ ਉੱਥੇ ਉਹਨਾਂ ਨੂੰ ਕਿਹਾ ਵੀ ਲਿਆਓ ਤੁਸੀਂ ਕਾਰਵਾਈ ਕਰੋ, ਪਰ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਕੋਈ ਦਰਖਾਸਤ ਦਿੱਤੀ ਆ। ਕਹਿੰਦੇ ਅਸੀਂ ਬਾਅਦ 'ਚ ਆਣ ਕੇ ਮਤਲਬ ਬਿਆਨ ਦੇ ਦੇਵਾਂਗੇ ਅਤੇ ਕਾਰਵਾਈ ਕਰਵਾਵਾਂਗੇ।